ਸਤਿ ਸ੍ਰੀ ਅਕਾਲ ਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਦੇ ਹਾਲਾਤ ਬਹੁਤ ਖਰਾਬ ਹੈ, ਬਦ ਤੋਂ ਬਦਤਰ ਦਿਨੋਂ ਦਿਨ ਹੁੰਦੇ ਜਾ ਰਹੇ ਆ। ਕਾਰਨ ਚਾਹੇ ਉਹ ਨਸ਼ਿਆਂ ਦੇ ਨਾਲ ਮਰ ਰਹੀ ਨੌਜਵਾਨੀ ਹੋਵੇ ਜਾਂ ਉਹ ਲੁੱਟਾਂ ਖੋਹਾਂ ਦੇ ਕਾਰਨ ਕਿਸੇ ਵਿਅਕਤੀ ਦਾ ਕੀਤਾ ਗਿਆ ਕਤਲ ਹੋਵੇ, ਬਹੁਤ ਹਾਲਾਤ ਮਾੜੇ ਹੈ। ਮੈਂ ਹਮੇਸ਼ਾ ਸਾਰੇ ਦੋਸਤਾਂ ਨੂੰ, ਜਿਹੜੇ ਵੀਡੀਓ ਵੇਖਣ ਵਾਲੇ ਜਿਨ੍ਹਾਂ ਤੱਕ ਪਹੁੰਚਦੀ ਹੈ, ਇੱਕੋ ਗੱਲ ਕਹਿੰਦਾ ਹੁੰਦਾ ਕਿ ਸਾਨੂੰ ਏਕੇ ਦੀ ਲੋੜ ਹੈ। ਕਿਸੇ ਵੀ ਕੰਮ ਦੇ ਵਿੱਚ ਹੋਵੇ, ਏਕੇ ਦੇ ਵਿੱਚ ਬਹੁਤ ਵੱਡੀ ਬਰਕਤ ਹੁੰਦੀ ਹੈ। ਤੁਸੀਂ ਵੀਡੀਓ ਦੇਖਦੇ ਆ ਫੇਸਬੁੱਕ ਤੇ, YouTube ਤੇ, ਕਿ ਕਈ ਨੌਜਵਾਨ ਲੁੱਟਾਂ ਖੋਹਾਂ ਵਾਲਿਆਂ ਨੂੰ ਫੜ ਵੀ ਲੈਂਦੇ ਆ, ਪਿੱਛਾ ਕਰਕੇ। ਉਹ ਸਾਡੇ ਪੰਜਾਬ ਦੇ ਯੋਧੇ ਜਿਨ੍ਹਾਂ ਦੇ ਵਿੱਚ ਇਨਸਾਨੀਅਤ ਹੈ। ਫਿਰੋਜ਼ਪੁਰ ਦੀ ਇੱਕ ਖਬਰ ਲੱਗੀ, ਅਲਟੋ ਗੱਡੀ ਵਾਲਿਆਂ ਨੇ ਲੁੱਟਾਂ ਖੋਹਾਂ ਕੀਤੀਆਂ, ਤੁਰਿਆ ਜਾਂਦਿਆਂ ਨੇ। ਇੱਕ ਕਿਸੇ ਪੁਲ ਦੇ ਥੱਲੇ ਦੀ ਵੀਡੀਓ ਆ ਰਹੀ ਹੈ। ਉਹ ਬੰਦੇ ਪਤਾ ਕੌਣ ਹੈ? ਜਿਹੜੇ ਬਹੁਤ ਚਿਰ ਤੋਂ ਪੰਜਾਬ ਦੇ ਵਿੱਚ ਆ ਕੇ ਰਹਿਣ ਲੱਗੇ ਵੇ ਆ, ਹਿੰਦੀ ਬੋਲਦੇ ਆ ਕੁਛ ਕੁਛ, ਪੰਜਾਬੀ ਸ਼ੁੱਧ ਨਹੀਂ ਉਹਨਾਂ ਦੀ। ਬਾਈ ਜੀ, ਉਹ ਬੰਦਾ ਮਾਰਨ ਲੱਗੇ, ਇੱਕ ਦੇ ਕੋਲੋਂ ਕਾਪਾ ਹਥਿਆਇਆ ਬਹੁਤ ਤਕੜਾ। ਯਾਰ, ਉਹਨਾਂ ਦੇ ਵਿੱਚ ਇਨਸਾਨੀਅਤ ਇਹ ਨਹੀਂ ਤੇ ਬੰਦਾ ਤਾਂ ਮਾਰਨਾ ਉਹਨਾਂ ਦੇ ਫਿਰ ਕੀ ਇੱਕ ਮਿੰਟ ਲਾਉਣਾ? ਜਦੋਂ ਧੌਣ 'ਚ ਮਾਰਤੀ ਇੱਕ ਤੇ ਬੰਦਾ ਖਤਮ ਆ, ਬੰਦੇ ਦੇ ਵਿੱਚ ਕੀ ਹੈ? ਪੰਜਾਬ ਦੇ ਲੋਕ, ਪੰਜਾਬ ਦੇ ਵਿੱਚ ਕਦੇ ਵੀ ਹਾਲਾਤ ਜੋ ਪੰਜਾਬੀਆਂ ਨੂੰ ਥੱਲੇ ਲਾ ਦੇਣ, ਪੰਜਾਬੀਆਂ ਨੂੰ ਸ਼ਰਮਸਾਰ ਕਰ ਦੇਣ ਜਾਂ ਪੰਜਾਬੀਆਂ ਦੇ ਵਿੱਚ ਭੈ ਪੈਦਾ ਕਰ ਦੇਣ, ਅਜਿਹੇ ਨਹੀਂ ਬਣੇ। ਯਾਰ, ਬੰਦਾ ਪੰਜਾਬ ਦਾ ਨਾ ਡਰਦਾ ਹੁਣ ਬਾਹਰ ਨਿਕਲਣ ਲੱਗਿਆ, ਹਨੇਰੇ ਸਵੇਰੇ ਜਾਣ ਲੱਗਿਆ। ਇਹ ਕਿਹੜੇ ਲੋਕ ਆ ਜਿਹੜੇ ਲੁੱਟਾਂ ਖੋਹਾਂ ਕਰਦੇ ਆ? ਨਸ਼ੇ ਵਾਲੇ ਮੰਨ ਲਿਆ ਜਾਵੇ, ਕੌਣ ਕੀ ਮੰਨਿਆ ਜਾਵੇ, ਇਹ ਤਾਂ ਫੜੇ ਤੋਂ ਪਤਾ ਲੱਗਦਾ ਹੈ। ਬੇਨਤੀ ਹੈ ਸਾਰੇ ਪੰਜਾਬੀਆਂ ਨੂੰ ਕਿ ਅੱਜ ਕੱਲ੍ਹ ਕੰਮ ਜਿੰਨੇ ਕੁ ਅਸੀਂ ਕਰਨੇ, ਉਹ ਤਾਂ ਕਰਨੇ ਹੀ ਕਰਨੇ ਹੁੰਦੇ ਆ। ਬਹੁਤਾ ਟਾਈਮ ਅਸੀਂ ਮੋਬਾਈਲ ਚਲਾਉਣ 'ਤੇ ਲੰਘਾ ਦਿੰਦੇ ਹਾਂ।
ਪਰ ਇੱਕ ਬੇਨਤੀ ਹੈ ਕਿ ਤੁਸੀਂ ਇਹ ਇੰਨੀ ਜੁਰਤ ਕਰ ਸਕਦੇ ਹੋ, ਤੁਹਾਡੇ ਵਿੱਚ ਉਸ ਗੁਰੂ ਮਹਾਰਾਜ ਨੇ ਪੰਜਾਬ ਦੀ ਧਰਤੀ ਨੂੰ ਬਖਸ਼ਿਸ਼ ਕੀਤੀ ਹੈ ਕਿ ਗਲਤ ਕੰਮ ਹੁੰਦਾ ਨਹੀਂ ਵੇਖਦੇ। ਜਦੋਂ ਜਜ਼ਬਾ ਪੈਦਾ ਹੋ ਜਾਵੇ ਤੇ ਅੱਗੋਂ ਕਿਹੋ ਜਿਹਾ ਵੀ ਬੰਦਾ ਹੋਵੇ, ਫਿਰ ਉਹ ਫੜਨ ਨੂੰ ਤਾਂ ਕੋਈ ਵੱਡੀ ਗੱਲ ਹੀ ਨਹੀਂ। ਇਸ ਕਰਕੇ ਏਕਾ ਕਰੋ। ਕਦੇ ਵੀ ਤੁਹਾਨੂੰ ਕਿਸੇ ਵੀ ਥਾਂ 'ਤੇ ਕਿਸੇ ਵੀ ਟਾਈਮ, ਖਾਸ ਕਰਕੇ ਸ਼ਾਮ ਨੂੰ ਪਤਾ ਲੱਗਦਾ ਵੀ ਇਹ ਬੰਦੇ ਮੂੰਹ ਬੰਨ੍ਹੀ ਖੜ੍ਹੇ ਹੈ, ਇਹ ਬੰਦੇ ਸ਼ੱਕੀ ਹੈ, ਉਹਨਾਂ ਨੂੰ ਘੇਰੋ, ਪੁੱਛ ਗਿੱਛ ਕਰੋ ਉਹਨਾਂ ਤੋਂ। ਪਰ ਇੱਕ ਬੇਨਤੀ ਇਹ ਵੀ ਹੈ, ਇਕੱਲਾ ਕੋਈ ਵੀ ਕੋਸ਼ਿਸ਼ ਕਰੋ ਕਿ ਇਕੱਲਾ ਹੱਥ ਨਾ ਪਾਵੇ, ਕਿਉਂਕਿ ਬਾਈ ਇੱਕ ਪਾਸੇ ਦੋ ਤਿੰਨ ਬੰਦੇ ਆ, ਮਾਰੂ ਹਥਿਆਰ ਆ ਉਹਨਾਂ ਦੇ ਕੋਲ, ਤੇ ਉਹ ਜਾ ਜਾਂਦੀ ਕਰਕੇ ਤੁਹਾਡੀ ਧਰ ਜਾਣਗੇ। ਜਦੋਂ ਤੁਹਾਨੂੰ ਕੋਈ ਦੀਂਹਦਾ ਵੀ ਇਹ ਬੰਦੇ ਸ਼ੱਕੀ ਹੈ, ਆਪਦੇ ਦੋਸਤਾਂ ਨੂੰ, ਮਿੱਤਰਾਂ ਨੂੰ, ਕਿਸੇ ਨੂੰ ਵੀ ਬੁਲਾਓ, ਪੰਜਾਬ ਦੇ ਹਾਲਾਤ ਸੁਧਰ ਜਾਣਗੇ ਦੋਸਤੋ। ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਕਿ ਲੋਕ ਪੈਣ ਲੱਗ ਗਏ ਆ, ਤੇ ਇਹਦੇ ਵਿੱਚ ਜਿੱਤ ਵੀ ਤੁਹਾਡੀ ਹੋਊਗੀ। ਪੰਜਾਬ ਦੇ ਹਾਲਾਤ ਸੁਧਾਰਨ ਦੇ ਵਿੱਚ ਤੁਹਾਡਾ ਬਹੁਤ ਵੱਡਾ ਯੋਗਦਾਨ ਹੋਵੇਗਾ। ਨਾਲੇ ਪਤਾ ਲੱਗਣਗੇ ਉਹ ਲੋਕ ਕਿਹੜੇ ਆ। ਇਹ ਬੇਨਤੀ ਹੈ, ਪ੍ਰਵਾਨ ਕਰਿਓ। ਵੀਡੀਓ 5 ਮਿੰਟ ਦੀ ਹੋ ਗਈ ਹੈ। ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।